ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਸਵੇਰੇ ਸਾਢੇ ਨੌਂ ਵਜੇ ਰਿਕਾਰਡ ਹੋ ਕੇ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਨੂੰ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਡੈਮਾਂ ਦੀ ਅਤੇ ਦਰਿਆਵਾਂ ਦੀ ਗੱਲ ਕਰਾਂਗੇ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਮੌਸਮ ਦੀ ਗੱਲ ਕਰਾਂਗੇ। ਗੱਲ ਇਹ ਹੈ ਕਿ ਲੰਘੀ ਅੱਧੀ ਰਾਤ ਤੋਂ ਸੈਂਟਰਲ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਤਕੜਾ ਮੀਂਹ ਵਰ ਗਿਆ। ਇਸ ਤੋਂ ਇਲਾਵਾ ਪਹਾੜਾਂ ਦੇ ਵਿੱਚ ਤਕੜਾ ਮੀਂਹ ਵਰ ਰਿਹਾ, ਪੁਆਧ ਖੇਤਰ ਤੇ ਉੱਤਰੀ ਹਰਿਆਣੇ ਦੇ ਵਿੱਚ ਤਕੜਾ ਮੀਂਹ ਵਰ ਰਿਹਾ ਹੈਗਾ, ਜਿਹਦੇ ਕਰਕੇ ਡੈਮਾਂ ਦਾ ਲੈਵਲ ਹੌਲੀ-ਹੌਲੀ ਤਾਹਾਂ ਜਾ ਰਿਹਾ ਹੈਗਾ। ਜੇਕਰ ਭਾਖੜਾ ਡੈਮ ਨੂੰ ਦੇਖੀਏ ਤਾਂ ਅੱਜ ਸਵੇਰੇ ਛੇ ਵਜੇ ਭਾਖੜਾ ਡੈਮ ਦਾ ਜਿਹੜਾ ਪੱਧਰ ਸੀ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਫੁੱਟ ਤੱਕ ਪਹੁੰਚ ਗਿਆ। ਪਿੱਛੋਂ ਪਾਣੀ ਇੱਕ ਲੱਖ ਸੱਤ ਹਜ਼ਾਰ ਕਿਊਸਕ ਆ ਰਿਹਾ ਸੀ ਤੇ ਅੱਗੇ ਪਾਣੀ ਪੈਂਹਠ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ ਸੀ ਅੱਜ ਸਵੇਰੇ ਛੇ ਵਜੇ। ਪਰ ਜਦੋਂ ਭਾਖੜਾ ਡੈਮ ਸੋਲਾਂ ਸੌ ਅਠੱਤਰ ਫੁੱਟ ਪਾਰ ਕਰ ਗਿਆ ਸੱਤ ਅੱਠ ਵਜੇ ਦੇ ਕਰੀਬ, ਤਾਂ ਪ੍ਰਸ਼ਾਸਨ ਨੇ ਫੈਸਲਾ ਲਿਆ ਕਿ ਜਿਹੜਾ ਪੈਂਹਠ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਸੀਗਾ ਅੱਗੇ ਸਤਲੁਜ ਦੇ ਵਿੱਚ, ਉਹਨੂੰ ਵਧਾ ਕੇ ਸੱਤਰ ਹਜ਼ਾਰ ਕੀਤਾ ਗਿਆ। ਪਰ ਗੱਲ ਸੱਤਰ ਹਜ਼ਾਰ ਨਾਲ ਵੀ ਨਹੀਂ ਬਣਨੀ, ਹੋ ਸਕਦਾ ਕਿਉਂਕਿ ਅਗਲੇ ਚੌਵੀ ਘੰਟੇ ਪਹਾੜਾਂ ਦੇ ਵਿੱਚ ਕਾਫੀ ਜ਼ਿਆਦਾ ਮੀਂਹ ਪੈਣ ਦੇ ਆਸਾਰ ਨੇ। ਡੈਮ ਦਾ ਲੈਵਲ ਜਿਹੜਾ ਰੈੱਡ ਜ਼ੋਨ ਆ ਸੋਲਾਂ ਸੌ ਅੱਸੀ ਫੁੱਟ ਆ, ਸੋਲਾਂ ਸੌ ਅਠੱਤਰ ਫੁੱਟ ਤੱਕ ਭਰ ਚੁੱਕਿਆਗਾ। ਪਿੱਛੋਂ ਪਾਣੀ ਇੱਕ ਲੱਖ ਕਿਊਸਕ ਤੋਂ ਜ਼ਿਆਦਾ ਆ ਰਿਹਾ, ਅੱਗੇ ਪਾਣੀ ਸੱਤਰ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ। ਡੈਮ ਹੌਲੀ ਹੌਲੀ ਅੱਜ ਸ਼ਾਮ ਹੁੰਦਿਆਂ ਹੁੰਦਿਆਂ ਸੋਲਾਂ ਸੌ ਅੱਸੀ ਫੁੱਟ ਨੂੰ ਟੱਚ ਕਰ ਸਕਦਾ, ਜਾਂ ਫਿਰ ਉਸ ਤੋਂ ਪਹਿਲਾਂ ਪ੍ਰਸ਼ਾਸਨ ਇਹਦੇ ਵਿੱਚੋਂ ਪਾਣੀ ਰਿਲੀਜ਼ ਕਰਨ ਦਾ ਫੈਸਲਾ ਲੈ ਸਕਦਾ, ਜਾਂ ਫਿਰ ਸੋਲਾਂ ਸੌ ਅੱਸੀ ਫੁੱਟ ਤੱਕ ਪਹੁੰਚ ਕੇ ਫ੍ਰੀ ਫਲੋ, ਜਿੰਨਾ ਪਾਣੀ ਪਿੱਛੋਂ ਆਊਗਾ ਓਨਾ ਪਾਣੀ ਸਤਲੁਜ ਵਿੱਚ ਛੱਡਣ ਦੀ ਨੌਬਤ ਵੀ ਆ ਸਕਦੀ ਹੈ। ਇੱਥੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਡਰਾਉਣ ਦੇ ਲਈ ਗੱਲ ਨਹੀਂ ਕਰ ਰਹੇ, ਪੈਨਿਕ ਕਰਨ ਦੇ ਲਈ ਗੱਲ ਨਹੀਂ ਕਰ ਰਹੇ। ਜੋ ਫਿਗਰਾਂ ਨੇ, ਜੋ ਫੈਕਟ ਨੇ, ਜੋ ਕਿਆਸ ਰਾਈਆਂ ਨੇ ਸਾਡੇ ਮੁਤਾਬਕ, ਉਹਦੇ ਤੇ ਆਧਾਰਿਤ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਜਿਹੜੀ ਅਸੀਂ ਕਰ ਰਹੇ ਹੈਗੇ। ਪੌਂਗ ਡੈਮ ਜਿਹੜਾ ਕਿ ਬਿਆਸ ਦਰਿਆ ਦੇ ਉੱਪਰ ਆ, ਜਿਹਦਾ ਰੈੱਡ ਜ਼ੋਨ ਤੇਰਾਂ ਸੌ ਨੱਬੇ ਫੁੱਟ ਤੱਕ ਆ, ਅੱਜ ਸਵੇਰੇ ਛੇ ਵਜੇ ਉਹ ਤੇਰਾਂ ਸੌ ਤਰਾਨਵੇਂ ਪੁਆਇੰਟ ਉੱਨੀ ਫੁੱਟ ਤੱਕ ਪਹੁੰਚ ਗਿਆ। ਪੌਂਗ ਡੈਮ ਦੇ ਵਿੱਚ ਪਿੱਛੋਂ ਪਾਣੀ ਆ ਰਿਹਾ ਲਗਭਗ ਦੋ ਲੱਖ ਕਿਊਸਕ ਤੋਂ ਜ਼ਿਆਦਾ, ਤੇ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਲਗਭਗ ਅੱਸੀ ਹਜ਼ਾਰ ਕਿਊਸਕ ਦੇ ਕਰੀਬ ਛੱਡਿਆ ਜਾ ਰਿਹਾ ਹੈਗਾ। ਅੱਸੀ ਹਜ਼ਾਰ ਕਿਉਂ ਕੀਤਾ ਗਿਆ? ਪਹਿਲਾਂ ਇੱਕ ਲੱਖ ਦਸ ਹਜ਼ਾਰ ਛੱਡਿਆ ਜਾ ਰਿਹਾ ਸੀਗਾ, ਕਿਉਂਕਿ ਇਧਰੋਂ ਭਾਖੜਾ ਤੋਂ ਪਾਣੀ ਛੱਡਣ ਦੀ ਨੌਬਤ ਆ ਗਈ, ਉਧਰੋਂ ਹੇਠਲੇ ਇਲਾਕੇ 'ਚ ਜ਼ਿਆਦਾ ਮੀਂਹ ਪੈ ਗਿਆ ਪਿਛਲੇ ਦਿਨਾਂ ਦੇ ਦੌਰਾਨ, ਜਿਹਦੇ ਕਰਕੇ ਹਰੀਕੇ ਹੈੱਡ ਤੇ ਪਾਣੀ ਕਿਤੇ ਜ਼ਿਆਦਾ ਨਾ ਵੱਧ ਜੇ, ਇਸ ਕਰਕੇ ਇੱਕ ਪਾਸੋਂ ਪਾਣੀ ਘਟਾ ਲਿਆ ਗਿਆ ਸੀਗਾ। ਪਰ ਬਾਵਜੂਦ ਇਸ ਦੇ ਅੱਜ ਸਵੇਰੇ ਹਰੀਕੇ ਹੈੱਡ ਤੱਕ ਜਿਹੜਾ ਪਾਣੀ ਪਹੁੰਚ ਰਿਹਾ ਸੀਗਾ ਛੇ ਵਜੇ, ਉਹ ਤਿੰਨ ਲੱਖ ਪੈਂਤੀ ਹਜ਼ਾਰ ਕਿਊਸਕ ਨੂੰ ਪਾਰ ਕਰ ਗਿਆ। ਤੇ ਜਿਹੜਾ ਹਰੀਕੇ ਹੈੱਡ ਤੋਂ ਅੱਗੇ ਪਾਣੀ ਛੱਡਿਆ ਜਾ ਰਿਹਾ ਹੈਗਾ ਸਤਲੁਜ ਦੇ ਵਿੱਚ ਫਿਰੋਜ਼ਪੁਰ ਤੇ ਫਾਜ਼ਿਲਕਾ ਵੱਲ ਨੂੰ, ਉਹ ਅੱਜ ਸਵੇਰੇ ਛੇ ਵਜੇ ਤਿੰਨ ਲੱਖ ਅਠਾਰਾਂ ਹਜ਼ਾਰ ਕਿਊਸਕ ਨੂੰ ਪਾਰ ਕਰ ਗਿਆ, ਜਿਹਦੇ ਕਰਕੇ ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਫਾਜ਼ਿਲਕਾ ਇਹਨਾਂ ਦੇ ਕਈ ਥਾਵਾਂ ਤੇ ਜਿਹੜੇ ਬੰਨ ਨੇ ਉਹਨਾਂ ਦੀ ਟੁੱਟਣ ਦੀ ਨੌਬਤ ਖੜੀ ਹੋ ਗਈ ਆ। ਸੋ ਇਸ ਕਰਕੇ ਉੱਥੇ ਅਗਲੇ ਚੌਵੀ ਘੰਟੇ ਬਹੁਤ ਤਕੜਾ ਪਹਿਰਾ ਰੱਖਣ ਦੀ ਲੋੜ ਆ। ਜਿੰਨਾ ਜ਼ੋਰ ਲੱਗ ਸਕਦਾ ਬੰਨਾਂ ਨੂੰ ਬਚਾਉਣ ਤੇ ਓਨਾ ਲਾਉਣ ਦੀ ਲੋੜ ਬਣੀ ਹੋਈ ਆ। ਥੀਨ ਡੈਮ ਜਿਹੜਾ ਕਿ ਸਤਾਰਾਂ ਸੌ ਬੱਤੀ ਫੁੱਟ ਤੱਕ ਕਪੈਸਿਟੀ ਆ, ਅੱਜ ਸਵੇਰੇ ਸਤਾਰਾਂ ਸੌ ਅਠਾਈ ਫੁੱਟ ਤੋਂ ਪਾਰ ਸੀਗਾ। ਉਹਦੇ ਵਿੱਚ ਪਾਣੀ ਤੇਰਾਂ ਤਰਾਨਵੇਂ ਹਜ਼ਾਰ ਕਿਊਸਕ ਦੇ ਕਰੀਬ ਆ ਰਿਹਾ ਤੇ ਅੱਗੇ ਉਣੰਜਾ ਹਜ਼ਾਰ ਕਿਊਸਕ ਦੇ ਕਰੀਬ ਛੱਡਿਆ ਜਾ ਰਿਹਾ। ਜੇਕਰ ਅਗਲੇ ਚੌਵੀ ਘੰਟੇ ਦੇ ਦੌਰਾਨ ਉਹਨਾਂ ਖੇਤਰਾਂ ਦੇ ਵਿੱਚ ਜਿੱਥੋਂ ਥੀਨ ਡੈਮ ਦੇ ਵਿੱਚ ਪਾਣੀ ਆਉਂਦਾ, ਜੰਮੂ ਖੇਤਰ ਦੇ ਵਿੱਚ ਮੀਂਹ ਜ਼ਿਆਦੇ ਪੈ ਜਾਂਦਾ, ਹਾਲਾਂਕਿ ਲੰਘੇ ਚੌਵੀ ਘੰਟੇ ਦੌਰਾਨ ਵੀ ਕਾਫੀ ਮੀਂਹ ਦਰਜ ਹੋਇਆ, ਤੇ ਜੇਕਰ ਹੋਰ ਜ਼ਿਆਦੇ ਪੈ ਜਾਂਦਾ ਤਾਂ ਇਹ ਡੈਮ ਦੇ ਵਿੱਚੋਂ ਵੀ ਰਾਵੀ ਦੇ ਵਿੱਚ ਪਾਣੀ ਛੱਡਣ ਦੀ ਨੌਬਤ ਆ ਸਕਦੀ ਆ। ਪਰ ਇਹਦੇ ਵਿੱਚ ਓਨਾ ਪਾਣੀ ਨਹੀਂ ਆਉਣਾ, ਓਨਾ ਨਹੀਂ ਛੱਡਿਆ ਜਾਣਾ ਜਿੰਨਾ ਛੱਬੀ ਜਾਂ ਸਤਾਈ ਤਰੀਕ ਨੂੰ ਛੱਡਿਆ ਗਿਆ ਸੀਗਾ। ਸੋ ਸਾਰੀ ਗੱਲ ਦਾ ਜਿਹੜਾ ਨਿਚੋੜ ਆ ਉਹ ਇਹ ਨਿਕਲਦਾ ਕਿ ਚਾਹੇ ਬਿਆਸ ਦੇ ਕਿਨਾਰੇ ਚਾਹੇ ਸਤਲੁਜ ਦੇ ਕਿਨਾਰੇ ਅਗਲੇ ਚੌਵੀ ਅੜਤਾਲੀ ਘੰਟੇ ਕਾਫੀ ਜ਼ਿਆਦਾ ਨਾਜ਼ੁਕ ਨੇ। ਖਿਆਲ ਰੱਖਿਓ ਜਿੱਥੇ ਜਿੱਥੇ ਬੰਨੇ ਨੇ, ਜਿੱਥੇ ਜਿੱਥੇ ਕੰਢੇ ਨੇ, ਜਿੱਥੇ ਜਿੱਥੇ ਬੰਨ ਨੇ, ਕਿਉਂਕਿ ਡੈਮ ਸਾਡੇ ਨੱਕੋ ਨੱਕ ਲਗਭਗ ਲਗਭਗ ਭਰ ਗਏ ਨੇ। ਪ੍ਰਸ਼ਾਸਨ ਕੀ ਫੈਸਲਾ ਲੈਂਦਾ ਅੱਜ ਦੁਪਹਿਰ ਬਾਅਦ ਭਾਖੜਾ ਡੈਮ ਬਾਰੇ, ਉਹ ਵੀ ਤੁਹਾਡੇ ਨਾਲ ਅਪਡੇਟ ਦੁਪਹਿਰੇ ਸਾਂਝਾ ਕਰ ਦਾਂਗੇ। ਇਸ ਤੋਂ ਇਲਾਵਾ ਘੱਗਰ ਜਿਹੜਾ ਕਿ ਗੂਲੇ ਚੀਕੇ ਕਾਫੀ ਚੜਿਆ ਹੋਇਆ, ਖਨੌਰੀ ਕਾਫੀ ਚੜਿਆ ਹੋਇਆ, ਚਾਂਦਪੁਰੇ ਕਾਫੀ ਚੜਿਆ ਹੋਇਆ, ਹੋ ਸਕਦਾ ਕੁਝ ਕੁ ਖੇਤਰਾਂ ਦੇ ਵਿੱਚ ਉਹਦਾ ਪਾਣੀ ਵੀ ਫੈਲਿਆ ਹੋਵੇ। ਅਹ ਗੂਲੀ ਚੀਕੇ ਛਿਆਲੀ ਹਜ਼ਾਰ ਕਿਊਸਕ ਨੂੰ ਘੱਗਰ ਪਾਰ ਕਰ ਗਿਆ, ਤਾਂ ਜਿਹੜਾ ਇਹ ਹੁਣ ਅੱਗੇ ਖਨੌਰੀ ਤੇ ਅੱਗੇ ਚਾਂਦਪੁਰੇ ਪਾਣੀ ਹੌਲੀ ਹੌਲੀ ਇਹਦਾ ਚੜਦਾ ਜਾਣ ਦੇ ਅਸਾਰ ਨੇ, ਪਰ ਇਹਦੇ ਬਾਰੇ ਹਜੇ ਵੀ ਕਿਸੇ ਵੱਡੇ ਅਲਰਟ ਦੀ ਕੋਈ ਗੱਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਲੰਘੇ ਚੌਵੀ ਘੰਟੇ ਦੇ ਦੌਰਾਨ ਗੂਲੇ ਚੀਕੇ ਤੋਂ ਪਿੱਛੇ ਪਟਿਆਲਾ, ਮੋਹਾਲੀ ਜ਼ਿਲ੍ਹਿਆਂ ਦੇ ਵਿੱਚ ਪਾਣੀ ਜਿਹੜਾ ਉਹ ਘਟ ਗਿਆ ਸੀ, ਪਰ ਅੱਜ ਤੜਕਸਾਰ ਤੋਂ ਉਹਨਾਂ ਖੇਤਰਾਂ ਦੇ ਵਿੱਚ ਦੁਬਾਰੇ ਫਿਰ ਮੀਂਹ ਪੈ ਰਿਹਾ। ਕਿ ਮੀਂਹ ਦੁਪਹਿਰ ਤੱਕ ਪੈਂਦਾ ਰਹੂ, ਸ਼ਾਮ ਤੱਕ ਪੈਂਦਾ ਰਹੂ, ਟੋਟਲ ਮੀਂਹ ਉਹਨਾਂ ਖੇਤਰਾਂ 'ਚ ਕਿੰਨਾ ਕੁ ਪਊਗਾ, ਕਿੰਨਾ ਕੁ ਪਾਣੀ ਰੁੜ ਕੇ ਆਊਗਾ, ਉਹਦੇ ਬੇਸ ਤੇ ਅਗਲਾ ਅਪਡੇਟ ਦਿੱਤਾ ਜਾਊਗਾ। ਜਾਨੂੰ ਅੱਗੇ ਵਾਲਾ ਪਾਣੀ ਹੋਰ ਗਾਹਾਂ ਖਿਸਕ ਜਾਣਾਗਾ। ਸੋ ਘੱਗਰ ਜਿਹੜਾ ਕਿ ਚੜਿਆ ਚੜਿਆ ਦਿਖਾਈ ਦਿੰਦਾਗਾ ਜ਼ਿਲ੍ਹਾ ਸੰਗਰੂਰ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ, ਜ਼ਿਲ੍ਹਾ ਫਤਿਹਾਬਾਦ ਦੇ ਵਿੱਚ, ਜ਼ਿਲ੍ਹਾ ਸਿਰਸਾ ਦੇ ਵਿੱਚ, ਉਹ ਅਗਲੇ ਅੜਤਾਲੀ ਘੰਟੇ ਇਸੇ ਤਰ੍ਹਾਂ ਚੜਿਆ ਚੜਿਆ ਦਿਖਾਈ ਦਿੰਦਾ ਜਾਪ ਰਿਹਾਗਾ। ਸੋ ਇੰਨਾ ਕੁ ਅਪਡੇਟ ਆ ਜੀ ਡੈਮਾਂ ਬਾਰੇ, ਦਰਿਆਵਾਂ ਬਾਰੇ। ਸੁਚੇਤ ਰਹੋ, ਪੈਨਿਕ ਨਾ ਹੋਵੋ, ਪ੍ਰਸ਼ਾਸਨ ਨੂੰ ਸਪੋਰਟ ਕਰੋ ਤੇ ਬੰਨਾਂ ਤੇ ਪੂਰੀ ਨਿਗਾਹ ਰੱਖੋ। ਜੋ ਪ੍ਰਸ਼ਾਸਨ ਹਦਾਇਤਾਂ ਕਰਦਾ ਉਹਨਾਂ ਦੀ ਪਾਲਣਾ ਕਰੋ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।